ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੇ ਖਿਲਾਫ ਝੂਠੇ ਕੇਸ ਬਣਾਉਣ ਲੱਗੀ, ਮੀਡੀਆ ਨੂੰ ਦਬਾਉਣ ਲੱਗੀ, ਝੂਠੇ ਪਰਚੇ ਦਰਜ ਕਰਾਉਣ ਲੱਗੀ। ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਚੋਣਾਂ ਹਾਰਨ ਤੋਂ ਬਾਅਦ ਪੰਜਾਬ ਦੇ ਵਿੱਚ ਬੁਖਲਾਹਟ ਵਿੱਚ ਆ ਗਈ ਏ ਆਪ ਦੀ ਸਰਕਾਰ। ਇਹ ਕਿਸ ਨੇ ਬਿਆਨ ਦਿੱਤਾ ਹੈ? ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਤੇ ਸੀਨੀਅਰ ਲੀਡਰ ਨੇ ਆਪਣੀ ਹੀ ਸਰਕਾਰ ਦੇ ਖਿਲਾਫ ਆਵਾਜ਼ ਚੁੱਕੀ ਏ। ਤੁਸੀਂ ਜੁੜਿਓ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜੋ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਤੇ ਲਾਈਕ ਕਰਿਆ ਕਰੋ, ਸਾਡਾ ਹੌਸਲਾ ਬੁਲੰਦ ਹੁੰਦਾ ਤੁਹਾਡੇ ਲਾਈਕ ਨਾਲ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਲੋਕਾਂ ਨੇ ਬਹੁਤ ਉਤਸ਼ਾਹ ਦੇ ਨਾਲ ਵੱਡਾ ਬਦਲਾਅ ਲੈ ਕੇ ਆਏ, ਲੋਕਾਂ ਨੇ 92 ਐਮਐਲਏ ਜਿਤਾ ਦਿੱਤੇ। ਰਿਕਾਰਡ ਤੋੜ ਜਦੋਂ ਤੋਂ ਚੋਣਾਂ ਹੋਣ ਲੱਗੀਆਂ, ਪਹਿਲੀ ਵਾਰ 92 ਐਮਐਲਏ ਕਿਸੇ ਪਾਰਟੀ ਦੇ ਜਿੱਤੇ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ 3 ਸਾਲ ਹੋ ਗਏ। ਸਰਕਾਰ ਦੇ ਵੱਲੋਂ ਜੋ ਲੋਕਾਂ ਨਾਲ ਵਾਅਦੇ ਕੀਤੇ ਹੋਏ ਸੀ, ਉਹ ਗਰੰਟੀਆਂ ਕੀਤੀਆਂ ਹੋਈਆਂ ਸੀ, ਉਹਨਾਂ ਨੂੰ ਪੂਰਾ ਕਰਨ ਵਾਸਤੇ ਜੋ ਸਟੇਜਾਂ ਦੇ ਉੱਪਰ ਬਹੁਤ ਪ੍ਰਚਾਰ ਕੀਤਾ ਜਾ ਰਿਹਾ, ਪਰ ਅਜੇ ਤੱਕ ਕੁਝ ਗਰੰਟੀਆਂ ਹੀ ਪੂਰੀਆਂ ਹੋਈਆਂ ਨੇ। ਦੂਸਰੇ ਪਾਸੇ ਦਿੱਲੀ ਮਾਡਲ ਦੀ ਗੱਲ ਕੀਤੀ ਜਾਂਦੀ ਸੀ ਪੰਜਾਬ ਵਿੱਚ, ਦਿੱਲੀ ਮਾਡਲ ਪੰਜਾਬ ਵਿੱਚ ਤਾਂ ਲਾਗੂ ਹੋ ਗਿਆ ਤੇ ਪੰਜਾਬ ਮਾਡਲ ਦਿੱਲੀ ਵਿੱਚ ਜਾ ਕੇ ਜਦੋਂ ਗੱਲ ਕੀਤੀ ਵਿਧਾਨ ਸਭਾ ਚੋਣਾਂ ਦੇ ਵਿੱਚ, ਤਾਂ ਦਿੱਲੀ ਦੇ ਲੋਕਾਂ ਨੇ ਨਕਾਰ ਦਿੱਤਾ ਪੰਜਾਬ ਮਾਡਲ, ਕਿ ਪੰਜਾਬ ਦਾ ਜਿਹੜਾ ਝੂਠਾ ਮਾਡਲ ਹੈ ਉਹ ਦਿੱਲੀ ਵਿੱਚ ਨਹੀਂ ਲੋਕਾਂ ਨੇ ਸਵੀਕਾਰਿਆ, ਜਿਸ ਕਾਰਨ ਦਿੱਲੀ ਦੇ ਵਿੱਚ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸੱਤਾ ਤੋਂ ਬਾਹਰ ਕਰ ਦਿੱਤਾ। ਸੋ ਹੁਣ ਪੰਜਾਬ ਵਿੱਚ ਬੁਖਲਾਹਟ ਵਿੱਚ ਆਈ ਹੋਈ ਆਮ ਆਦਮੀ ਪਾਰਟੀ ਦੀ ਸਰਕਾਰ ਹੁਣ ਝੂਠੇ ਕੇਸ ਬਣਾਉਣ ਲੱਗੀ ਹੈ, ਝੂਠੇ ਪਰਚੇ ਕਰਾਉਣ ਲੱਗੀ ਹੈ। ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਸਭ ਕੁਝ ਭੁੱਲ ਚੁੱਕੇ ਨੇ। ਸੋ ਜੋ ਕਿ ਦਿੱਲੀ ਚੋਣਾਂ ਦੀ ਹਾਰ ਤੋਂ ਬਾਅਦ ਹੁਣ ਵਿਧਾਇਕ ਜਿਹੜੇ ਇੱਥੋਂ ਦੇ ਨੇ, ਉਹਨਾਂ ਨੂੰ ਪਤਾ ਲੱਗ ਚੁੱਕਿਆ ਕਿ ਸਾਡਾ ਵੀ ਸਮਾਂ ਥੋੜ੍ਹਾ ਰਹਿ ਗਿਆ, ਕਿਉਂ ਨਾ ਹੋਵੇ ਇਹਨਾਂ ਥੋੜ੍ਹੇ ਸਮੇਂ ਵਿੱਚ ਹੀ ਹੁਣ ਆਪਾਂ ਵੀ ਮਾਲ ਮੋਟਾ ਇਕੱਠਾ ਕਰ ਲਈਏ। ਜਿਵੇਂ ਹੀ ਕੱਲ੍ਹ ਸੰਗਰੂਰ ਦੀ ਵਿਧਾਇਕਾ ਨਰਿੰਦਰ ਭਰਾਜ ਦੇ ਉੱਪਰ ਇਲਜ਼ਾਮ ਲੱਗੇ ਕਿ ਉਹਨਾਂ ਨੇ 35 ਲੱਖ ਰੁਪਇਆ ਲੈ ਕੇ ਜਿਹੜਾ ਟਰੱਕ ਯੂਨੀਅਨ ਦੀ ਪ੍ਰਧਾਨ ਦਾ ਅਹੁਦਾ ਦਿੱਤਾ ਹੈ। ਬਲਕਾਰ ਸਿੰਘ ਸਿੱਧੂ ਦੇ ਉੱਪਰ ਇਲਜ਼ਾਮ ਲੱਗੇ, ਜੋ ਜੈਤੋ ਦੇ ਵਿਧਾਇਕ ਨੇ ਉਹਨਾਂ ਦੇ ਉੱਪਰ ਇਲਜ਼ਾਮ ਲੱਗ ਰਹੇ ਨੇ। ਸੋ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਜੋ ਮੌਜੂਦਾ ਵਿਧਾਇਕ ਨੇ, ਹੁਣ ਉਹ ਪੈਸਾ ਇਕੱਠਾ ਕਰਨ ਵਾਸਤੇ ਲੱਗ ਗਏ ਨੇ। ਸੋ ਅੱਜ ਇਹੀ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਦਲਬੀਰ ਗੋਲਡੀ ਨੇ ਵੱਡੇ ਇਲਜ਼ਾਮ ਲਾਏ ਨੇ। ਦਲਬੀਰ ਗੋਲਡੀ ਜਿਨ੍ਹਾਂ ਨੇ ਕਿਹਾ ਕਿ ਹੁਣ ਝੂਠੇ ਪਰਚੇ ਕਰਵਾਉਣ ਤੇ ਉਤਰ ਆਈ ਏ ਸਰਕਾਰ। ਧੂਰੀ ਵਿੱਚ ਆਪਣੇ ਦਫ਼ਤਰ ਦੇ ਵਿੱਚ ਮੀਡੀਆ ਨੂੰ ਗੱਲਬਾਤ ਕਰਦੇ ਹੋਇਆਂ ਉਹਨਾਂ ਨੇ ਦੱਸਿਆ ਕਿ ਇੱਕ ਮੌਜੂਦਾ ਪਿੰਡ ਦੀ ਮਹਿਲਾ ਸਰਪੰਚ ਦੇ ਪਤੀ ਵੱਲੋਂ ਪਿੰਡ ਦੀ ਵਿਧਵਾ ਔਰਤ ਨੂੰ ਉਹਨਾਂ ਦੇ ਘਰ ਦੇ ਬਾਹਰ ਲੱਗੇ ਬੂਟੇ ਹਟਾਉਣ ਲਈ ਬਦਸਲੂਕੀ ਕੀਤੀ ਗਈ ਤੇ ਉਸ ਵਿਧਵਾ ਔਰਤ ਦੀ ਮਦਦ ਲਈ ਪਿੰਡ ਵਾਲੇ ਗੁਰਸਿੱਖ ਨੰਬਰਦਾਰ ਤੇ ਹੋਰ ਮੋਤਬਰ ਵਿਅਕਤੀ ਆਉਂਦੇ ਨੇ, ਪਰ ਸਾਰਿਆਂ ਦੇ ਉੱਪਰ ਝੂਠਾ ਮੁਕੱਦਮਾ ਦਰਜ ਕਰਵਾ ਦਿੱਤਾ ਜਾਂਦਾ ਹੈ। ਸੋ ਦਲਬੀਰ ਗੋਲਡੀ ਜਿਹੜੇ ਕਿ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਸੀ ਲੋਕ ਸਭਾ ਚੋਣਾਂ ਦੇ ਵਿੱਚ, ਔਰ ਉਸ ਵਕਤ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਸੀਐਮ ਮੁੱਖ ਮੰਤਰੀ ਭਗਵੰਤ ਮਾਨ ਦੀ ਝੋਲੀ ਵਿੱਚ ਚਲੇ ਗਏ ਸੀ ਔਰ ਉਹਨਾਂ ਨੇ ਕਿਹਾ ਸੀ ਕਿ ਅੱਜ ਤੋਂ ਬਾਅਦ ਮੈਂ ਤੁਹਾਡਾ ਹਾਂ, ਜਿੱਥੇ ਵੀ ਮੈਨੂੰ ਵਰਤੋਗੇ ਮੈਂ ਤੁਹਾਡੇ ਨਾਲ ਖੜ੍ਹਾ। ਪਰ 4-5 ਮਹੀਨਿਆਂ ਬਾਅਦ ਹੀ ਦਲਬੀਰ ਗੋਲਡੀ ਦਾ ਫਿਰ ਜਿਹੜਾ ਆਮ ਆਦਮੀ ਪਾਰਟੀ ਤੋਂ ਮੋਹ ਭੰਗ ਹੋ ਗਿਆ ਤੇ ਫਿਰ ਕਾਂਗਰਸ ਪਾਰਟੀ ਵਿੱਚ ਵਾਪਸੀ ਦੀਆਂ ਜੋ ਕਿਆਸ ਰਾਈਆਂ ਲੱਗ ਰਹੀਆਂ ਸੀ, ਜਿਵੇਂ ਜਿਮਨੀ ਚੋਣ ਹੋਈ ਤਾਂ ਜੋ ਜਿਮਨੀ ਚੋਣ ਦੇ ਵਿੱਚ ਉਹਨਾਂ ਨੇ ਚੋਣ ਪ੍ਰਚਾਰ ਕੀਤਾ ਕਾਂਗਰਸ ਪਾਰਟੀ ਲਈ, ਆਮ ਆਦਮੀ ਪਾਰਟੀ ਦੇ ਵਿੱਚ ਹੁੰਦਿਆਂ ਹੋਇਆਂ ਉਹਨਾਂ ਨੇ ਕਾਂਗਰਸ ਪਾਰਟੀ ਲਈ ਚੋਣ ਪ੍ਰਚਾਰ ਕਰਦੇ ਰਹੇ, ਪਰ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਪਾਰਟੀ ਤੋਂ ਬਾਹਰ ਨਹੀਂ ਕੀਤਾ। ਹੁਣ ਫਿਰ ਦਲਬੀਰ ਗੋਲਡੀ ਨੇ ਆਪਣੀ ਹੀ ਸਰਕਾਰ ਦੇ ਖਿਲਾਫ, ਆਮ ਆਦਮੀ ਪਾਰਟੀ ਦੇ ਖਿਲਾਫ ਜੋ ਵੱਡਾ ਬਿਆਨ ਦਿੱਤਾ ਹੈ, ਹੁਣ ਆਮ ਆਦਮੀ ਪਾਰਟੀ ਦਲਬੀਰ ਗੋਲਡੀ ਤੇ ਕੋਈ ਕਾਰਵਾਈ ਕਰੇਗੀ, ਉਸ ਨੂੰ ਆਮ ਆਦਮੀ ਪਾਰਟੀ ਚੋਂ ਬਾਹਰ ਕੱਢੇਗੀ ਜਾਂ ਚੁੱਪ ਧਾਰ ਜਾਏਗੀ? ਮੁੱਖ ਮੰਤਰੀ ਭਗਵੰਤ ਮਾਨ ਦਲਬੀਰ ਗੋਲਡੀ ਦੇ ਬਹੁਤ ਜਿਹੜਾ ਕਿ ਉਹਨਾਂ ਤੇ ਵਿਸ਼ਵਾਸ ਕੀਤਾ ਸੀ, ਦਲਬੀਰ ਗੋਲਡੀ ਨੂੰ ਹਲਕਾ ਇੰਚਾਰਜ ਲਾਤਾ ਸੀ ਧੂਰੀ ਦਾ, ਪਰ ਧੂਰੀ ਦੇ ਵਿੱਚ ਲੋਕ ਅੱਜ ਉਡੀਕ ਰਹੇ ਨੇ ਕਿ ਅੱਜ ਸਾਡੇ ਜਿਹੜੇ ਵਿਕਾਸ ਨੇ ਉਹ ਵਿਕਾਸ ਨਹੀਂ ਹੋਏ। ਬੜੀ ਆਸ ਸੀ ਕਿ ਸਾਡੇ ਧੂਰੀ ਤੋਂ ਮੁੱਖ ਮੰਤਰੀ ਬਣਿਆ, ਸੋ ਉਹ ਮੁੱਖ ਮੰਤਰੀ ਨੇ ਤਾਂ ਕੀ ਆਉਣਾ ਸੀ, ਉੱਥੇ ਜਿਹੜਾ ਵਿਕਾਸ ਸੀ ਉਹ ਵੀ ਨਹੀਂ ਹੋਏ ਔਰ ਮੁੱਖ ਮੰਤਰੀ ਦਾ ਪਰਛਾਵਾਂ ਤੱਕ ਨਹੀਂ ਪਿਆ ਔਰ ਲੁੱਟਾਂ ਖੋਹਾਂ ਵੱਧ ਗਈਆਂ। ਸੋ ਇਸ ਨੂੰ ਲੈ ਕੇ ਦਲਬੀਰ ਗੋਲਡੀ ਨੇ ਪਿਛਲੇ ਦਿਨੀ ਵੀ ਇੱਕ ਵਪਾਰੀਆਂ ਦੇ ਇਕੱਠ ਕਰਕੇ ਉਹਨਾਂ ਦੇ ਵਿੱਚ ਜਾ ਕੇ ਵੱਡੇ ਬਿਆਨ ਦਿੱਤੇ ਸੀ ਔਰ ਅੱਜ ਉਹਨਾਂ ਨੇ ਫਿਰ ਵੱਡਾ ਬਿਆਨ ਦਿੱਤਾ ਜੋ ਕਿ ਆਮ ਆਦਮੀ ਪਾਰਟੀ ਲਈ ਗਲੇ ਦੀ ਹੱਡੀ ਬਣ ਗਿਆ ਦਲਬੀਰ ਗੋਲਡੀ।